ਸਤਿ ਸ਼੍ਰੀ ਅਕਾਲ ਵਿਦਿਆਰਥੀਓ, ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ ਵਿੱਚ। ਬੱਚਿਓ, ਜਿਸ ਤਰ੍ਹਾਂ ਕਿ ਤੁਸੀਂ ਦੇਖ ਪਾ ਰਹੇ ਹੋ, ਅੱਜ ਆਪਾਂ ਹੱਲ ਕਰਾਂਗੇ ਪ੍ਰੈਕਟਿਸ ਟੈਸਟ ਜਿਹੜਾ ਤੁਹਾਨੂੰ ਸੱਤ ਆਇਆ ਹੈ ਵਿਭਾਗ ਵੱਲੋਂ। ਬੱਚਿਓ, ਹੁਣ ਤੱਕ ਤੁਸੀਂ ਚੌਦਾਂ ਪ੍ਰੈਕਟਿਸ ਸ਼ੀਟਸ ਨੇ ਜਿਹੜੀਆਂ ਤੇ ਸੱਤ ਪ੍ਰੈਕਟਿਸ ਟੈਸਟ ਕਰ ਚੁੱਕੇ ਆ, ਜਿਹੜੇ ਕਿ ਇੱਕ ਤਿਆਰੀ ਦਾ ਹਿੱਸਾ ਨੇ, ਜਿਹੜਾ ਤੁਹਾਡਾ ਐਨ ਸੀ ਆਰ ਟੀ ਵੱਲੋਂ ਚਾਰ ਦਸੰਬਰ ਨੂੰ ਤੁਹਾਡਾ ਪੇਪਰ ਹੋਣ ਜਾ ਰਿਹਾ ਉਹਦੇ ਸੰਬੰਧੀ। ਠੀਕ ਹੈ, ਉਮੀਦ ਕਰਦਾ ਹਾਂ ਤੁਹਾਡਾ ਇਹ ਟੈਸਟ ਬਹੁਤ ਅੱਛਾ ਗਿਆ ਹੋਊਗਾ, ਕਿਉਂਕਿ ਜ਼ਿਆਦਾਤਰ ਕੁਐਸਚਨ ਜੋ ਆਪਾਂ ਨੇ ਸ਼ੀਟਾਂ ਪਹਿਲਾਂ ਹੱਲ ਕਰੀਆਂ ਸੀ ਉਹਨਾਂ ਸੰਬੰਧੀ ਬਣਾਈਆਂ ਵੀਡੀਓ ਦੇ ਵਿੱਚੋਂ ਹੀ ਆਈਆਂ ਨੇ। ਉਮੀਦ ਕਰਦਾ ਹਾਂ ਤੁਹਾਡਾ ਟੈਸਟ ਹੈ ਜਿਹੜਾ ਚਾਰ ਦਸੰਬਰ ਨੂੰ ਹੋਣਾ, ਉਹ ਵੀ ਸੰਬੰਧਿਤ ਵੀਡੀਓਜ਼ ਦੇ ਵਿੱਚੋਂ ਹੀ ਤੇ ਟੈਸਟਾਂ ਵਿੱਚੋਂ ਆਵੇਗਾ। ਇਸ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਤੁਹਾਡੀ ਤਿਆਰੀ ਆ ਜਿਹੜੀ ਉਹ ਹੋਰ ਵੀ ਵਧੀਆ ਅੱਛੇ ਤਰੀਕੇ ਦੇ ਨਾਲ ਹੋ ਸਕੇ। ਤੇ ਨਕਸ਼ਿਆਂ ਸੰਬੰਧੀ ਵੀਡੀਓਜ਼ ਨੂੰ ਜ਼ਰੂਰ ਦੇਖ ਲਿਓ, ਕਿਉਂਕਿ ਜਿਹੜੇ ਨਕਸ਼ਿਆਂ ਸੰਬੰਧੀ ਦੋ ਤਿੰਨ ਕੁਐਸਚਨ ਨੇ ਜਿਹੜੇ ਉਹ ਪੁੱਛੇ ਹੀ ਜਾਂਦੇ ਨੇ ਜ਼ਰੂਰ। ਤਾਂ ਹੁਣ ਬਿਨਾਂ ਸਮਾਂ ਖਰਾਬ ਕੀਤੇ ਆਪਾਂ ਟੈਸਟ ਹੈ ਜਿਹੜਾ ਉਹ ਅੱਜ ਦਾ ਹੱਲ ਕਰਦੇ ਹਾਂ, ਤਾਂ ਕਿ ਤੁਸੀਂ ਚੈੱਕ ਕਰ ਪਾਓ ਕਿ ਤੁਹਾਡੇ ਕਿੰਨੇ ਕੁਐਸਚਨ ਜਿਹੜੇ ਸਹੀ ਨੇ। ਪਹਿਲਾ ਹੈ ਕੁਐਸਚਨ ਕੁਦਰਤੀ ਬਨਸਪਤੀ ਸੰਬੰਧੀ। ਕੁਝ ਪੌਦਿਆਂ ਦੀਆਂ ਜੜ੍ਹਾਂ ਲੰਬੀਆਂ ਮੋਟੀਆਂ ਹੋਣ ਦੇ ਨਾਲ ਨਾਲ ਛਿਲਕਾ ਤੇ ਪੱਤੇ ਵੀ ਮੋਟੇ ਤੇ ਚੀਕਣੇ ਹੁੰਦੇ ਹਨ। ਠੀਕ ਹੈ, ਜੜ੍ਹਾਂ ਮੋਟੀਆਂ ਹੁੰਦੀਆਂ ਨੇ ਤਾਂ ਕਿ ਪਾਣੀ ਦੂਰ ਹੈ ਉਹਨੂੰ ਜਲਦੀ ਖਿੱਚ ਸਕਣ। ਪੱਤੇ ਜੀ ਮੋਟੇ ਹੁੰਦੇ ਨੇ, ਪਾਣੀ ਨੂੰ ਸਮੋ ਕੇ ਰੱਖ ਸਕਣ ਆਪਣੇ ਵਿੱਚ। ਚੀਕਣੇ ਹੁੰਦੇ ਨੇ, ਬਾਹਰੋਂ ਵੈਕਸ ਟਾਈਪ ਹੁੰਦੇ ਨੇ ਤਾਂ ਕਿ ਉਹਨਾਂ ਨੂੰ ਕੀ ਆ, ਉਹਨਾਂ ਵਿੱਚੋਂ ਨਮੀ ਆ ਜਿਹੜੀ ਉਹ ਹਵਾ ਨਾਲ ਜਾਂ ਗਰਮ ਹਵਾ ਨਾਲ ਜਾਂ ਖੁਸ਼ਕੀ ਕਾਰਨ ਉਹ ਵਿੱਚੋਂ ਨਾ ਨਿਕਲੇ। ਠੀਕ ਹੈ, ਇਹ ਪੌਦੇ ਡੂੰਘਾਈ ਤੋਂ ਨਮੀ ਪ੍ਰਾਪਤ ਕਰਦੇ ਨੇ, ਯਾਨੀ ਕਿ ਪਾਣੀ ਉੱਥੇ ਬਹੁਤ ਡੂੰਘਾ ਹੁੰਦਾ ਆ। ਇਸ ਕਿਸਮ ਦੀ ਬਨਸਪਤੀ ਜਿਹੜੀ, ਇਹਨਾਂ ਨੂੰ ਕਿਸ ਕਿਸਮ ਦੀ ਬਨਸਪਤੀ ਸ਼ਾਮਲ ਕੀਤਾ ਜਾ ਸਕਦਾ ਹੈ? ਠੀਕ ਹੈ, ਜਿੱਥੇ ਪਾਣੀ ਘੱਟ ਹੁੰਦਾ ਹੈ ਉਹ ਕਿਹੜੀ ਬਨਸਪਤੀ ਹੁੰਦੀ ਹੈ ਬੱਚਿਓ? ਮਾਰੂਥਲੀ। ਠੀਕ ਹੈ, ਜਿਸ ਤਰ੍ਹਾਂ ਉਹਦੀ ਐਗਜ਼ਾਮਪਲ ਹੈ ਸਾਰਿਆਂ ਦੀ ਇਹਨਾਂ ਦੀ, ਕੈਕਟਸ ਦੇ ਬੂਟੇ ਨੇ ਜਿਹੜੇ ਉਹ, ਉਹਨਾਂ ਦਾ ਪੱਤਾ ਵੀ ਮੋਟਾ ਹੁੰਦਾ, ਉਹਨਾਂ ਦੀ ਜੜ੍ਹਾਂ ਵੀ ਡੂੰਘੀਆਂ ਹੁੰਦੀਆਂ ਨੇ ਤੇ ਉਹਦੇ ਜਿਹੜਾ ਪੱਤਾ ਹੈ ਉਹਦੇ ਉੱਪਰ ਤੁਸੀਂ ਦੇਖਦੇ ਹੋ ਇੱਕ ਤਰ੍ਹਾਂ ਦੀ ਵੈਕਸ ਟਾਈਪ ਜਿਹੀ ਜਿਹੜੀ ਹੈਗੀ ਆ, ਉਹ ਚੀਕਣੇ ਜਿਹੜੇ ਉਹ ਹੁੰਦੇ ਹੈਗੇ ਨੇ। ਠੀਕ ਹੈ ਜੀ, ਡੈਲਟਾਈ ਬਨਸਪਤੀ ਹੈ ਜਿਹੜੀ ਉਹ ਉੱਪਰ ਹੀ ਹੁੰਦੀ ਆ ਕਿਉਂਕਿ ਇਹ ਦਲਦਲੀ ਜਗ੍ਹਾ ਦੇ ਵਿੱਚ ਹੁੰਦੀ ਆ। ਮੌਨਸੂਨੀ ਜਿਹੜੀ ਬਨਸਪਤੀ ਹੈ, ਜਿਸ ਤਰ੍ਹਾਂ ਦੀ ਆਪਣੇ ਪੰਜਾਬ ਦੇ ਵਿੱਚ ਜਿਹੜੀ ਬਨਸਪਤੀ ਹੁੰਦੀ ਆ ਉਹ ਮੌਨਸੂਨੀ ਹੁੰਦੀ ਆ, ਤੇ ਜਿਹੜੀ ਪਹਾੜਾਂ ਦੇ ਵਿੱਚ ਇੱਕ ਤਰ੍ਹਾਂ ਨਾਲ ਨੇ ਜਾਂ ਆਪਣੇ ਟਾਹਲੀ ਵਗੈਰਾ ਹੈਗੇ ਨੇ ਉਹ ਸਦਾਬਹਾਰ ਬਨਸਪਤੀ ਦੇ ਕੁਛ ਇੱਕ ਉਦਾਹਰਨਾਂ ਨੇ। ਅੱਗੇ ਹੈਗਾ ਮਿੱਟੀਆਂ ਸੰਬੰਧੀ ਜਿਹੜਾ ਲੈਸਨ ਹੈ, ਉਹਦੇ ਵਿੱਚੋਂ ਪੂਰਬੀ ਤੇ ਪੱਛਮੀ ਘਾਟ ਤੇ ਮਿਲਦੀ ਹੈ। ਠੀਕ ਹੈ, ਇਸ ਤੋਂ ਇਲਾਵਾ ਇਹ ਮਿੱਟੀ ਬੱਚਿਓ ਜਿਹੜੀ ਹੈ ਉਹ ਵਿੰਧਿਆਚਲ, ਸਤਪੁੜਾ ਤੇ ਛੋਟਾ ਨਾਗਪੁਰ ਦੇ ਪਠਾਰ ਦੇ ਵਿੱਚ ਵੀ ਮਿਲਦੀ ਹੈਗੀ ਆ, ਸੇਮ ਤਰ੍ਹਾਂ ਦੀ ਮਿੱਟੀ ਹੀ। ਠੀਕ ਹੈ, ਇਸ ਮਿੱਟੀ ਵਿੱਚ ਕੀ ਹੁੰਦਾ ਆ? ਪੋਟਾਸ਼, ਫਾਸਫੋਰਸ, ਚੂਨੇ ਦੀ ਕਮੀ ਹੁੰਦੀ ਹੈ। ਠੀਕ ਹੈ, ਸਭ ਤੋਂ ਜ਼ਿਆਦਾ ਕਮੀ ਇਹਦੇ ਵਿੱਚ ਨਾਈਟ੍ਰੋਜਨ ਦੀ ਵੀ ਹੁੰਦੀ ਹੈ, ਨਾਈਟ੍ਰੋਜਨ ਵੀ ਇਹਦੇ ਵਿੱਚ ਘੱਟ ਪਾਈ ਜਾਂਦੀ ਹੈਗੀ ਆ। ਠੀਕ ਹੈ, ਫਸਲਾਂ ਪੈਦਾ ਕਰਨ ਲਈ ਖਾਦਾਂ ਦੀ ਲੋੜ ਪੈਂਦੀ ਹੈ। ਇੱਥੇ ਕਿਸ ਕਿਸਮ ਦੀ ਮਿੱਟੀ ਬਾਰੇ ਗੱਲ ਕੀਤੀ ਜਾ ਰਹੀ ਹੈ? ਬੱਚਿਓ, ਇਹ ਜਿਹੜੀ ਮਿੱਟੀ ਹੁੰਦੀ ਆ, ਠੀਕ ਹੈ, ਇਹ ਹੁੰਦੀ ਆ ਲੈਟਰਾਈਟ ਮਿੱਟੀ। ਠੀਕ, ਜੰਗਲੀ ਪਰਬਤੀ ਮਿੱਟੀ, ਮਾਰੂਥਲੀ ਰੇਤਾ, ਲਾਲ ਮਿੱਟੀ ਆ ਜਿਹੜੀ, ਠੀਕ ਹੈ, ਉਹ ਅਲੱਗ, ਪਰ ਜਿਹੜੀ ਇਹ ਕਿਸਮਤ ਦੱਸ ਰਿਹਾ ਜਿਹਦੇ ਪੋਟਾਸ਼, ਫਾਸਫੋਰਸ, ਚੂਨੇ ਦੀ ਕਮੀ, ਨਾਈਟ੍ਰੋਜਨ ਦੀ ਕਮੀ, ਠੀਕ ਹੈ। ਤੇ ਇਹ ਇਕੱਲੀ ਪੂਰਬੀ ਤੇ ਪੱਛਮੀ ਘਾਟ 'ਚ ਨਹੀਂ, ਮੈਂ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਇਹ ਵੀ ਖਿਆਲ ਰੱਖਿਓ, ਵਿੰਧਿਆਚਲ, ਸਤਪੁੜਾ ਪਰਬਤ ਤੇ ਛੋਟਾ ਨਾਗਪੁਰ ਦਾ ਪਠਾਰ, ਉੱਥੇ ਵੀ ਜਿਹੜੀ ਹੈ ਉਹ ਲੈਟਰਾਈਟ ਮਿੱਟੀ ਹੀ ਪਾਈ ਜਾਂਦੀ ਹੈਗੀ ਆ। ਉਸ ਤੋਂ ਬਾਅਦ ਹੈ, ਹੇਠ ਲਿਖਿਆ ਵਿੱਚੋਂ ਕਿਹੜਾ ਸਾਧਨ ਹੈ ਜਿਸ ਤੋਂ ਗ੍ਰਾਮ ਪੰਚਾਇਤ ਨੂੰ ਆਮਦਨ ਨਹੀਂ ਹੁੰਦੀ? ਠੀਕ ਹੈ, ਇਹ ਕੁਐਸਚਨ ਆਪਾਂ ਪਹਿਲਾਂ ਹੱਲ ਕਰ ਚੁੱਕੇ ਹਾਂ। ਸ਼ਾਮਲਾਟ ਜ਼ਮੀਨ ਹਰੇਕ ਪਿੰਡ ਦੇ ਵਿੱਚ ਹੁੰਦੀ ਆ, ਉੱਥੋਂ ਆਮਦਨ ਹੈਗੀ ਆ। ਮਕਾਨ ਕਰ, ਮੇਲਿਆਂ ਤੇ ਦੁਕਾਨਾਂ ਤੋਂ ਪ੍ਰਾਪਤ ਹੁੰਦਾ ਆ। ਰਾਜ ਸਰਕਾਰ ਤੋਂ ਗ੍ਰਾਂਟਾਂ ਵੀ ਪ੍ਰਾਪਤ ਹੁੰਦੀਆਂ ਨੇ। ਠੀਕ ਹੈ, ਟੋਲ ਪਲਾਜ਼ੇ ਨੇ ਜਿਹੜੇ ਉਹ ਹਾਈਵੇਜ਼ ਤੇ ਹੁੰਦੇ ਨੇ, ਇਹਨਾਂ ਦੀ ਇਨਕਮ ਆ ਜਿਹੜੀ ਉਹ ਸਟੇਟ ਗਵਰਨਮੈਂਟ ਜਾਂ ਸੈਂਟਰ ਗਵਰਨਮੈਂਟ ਰੋਡ ਹੁੰਦੇ ਨੇ ਉਹਨਾਂ ਉਹਨਾਂ ਨੂੰ ਹੁੰਦੀ ਆ। ਪਿੰਡਾਂ ਨੂੰ ਜਿਹੜੀ ਇਸ ਦੀ ਕੋਈ ਵੀ ਆਮਦਨ ਨਹੀਂ ਹੁੰਦੀ। ਤਾਂ ਟੋਲ ਪਲਾਜ਼ੇ ਡੀ ਸਾਡਾ ਰਾਈਟ ਆਨਸਰ ਹੈਗਾ ਆ। ਅੱਗੇ ਹੈ, ਘਟਨਾਵਾਂ ਦਾ ਵਿਸ਼ਲੇਸ਼ਣ ਕਰੋ, ਦੱਸੋ ਕਿ ਇਹ ਕਿਸ ਅੰਦੋਲਨ ਨਾਲ ਸੰਬੰਧ ਰੱਖਦੀ ਹੈ। ਆਪਾਂ ਨੇ ਸਾਰੇ ਅੰਦੋਲਨ ਮਹਾਤਮਾ ਗਾਂਧੀ ਜੀ ਨਾਲ ਸੰਬੰਧਿਤ ਜਿਹੜੇ ਸੀ ਉਹ ਆਪਾਂ ਨੇ ਸਨ ਵਾਈਜ਼ ਲਿਖੇ ਸੀ ਪਹਿਲੀਆਂ ਵੀਡੀਓ 'ਚ, ਅਗਰ ਤੁਸੀਂ ਦੇਖੋਗੇ ਤਾਂ। ਠੀਕ ਹੈ, ਇੱਥੇ ਕੀ ਹੋਇਆ ਸੀ ਇਸ ਅੰਦੋਲਨ ਨੂੰ ਚਲਾਉਂਦੇ ਹੋਏ? ਮੈਂ ਤੁਹਾਨੂੰ ਸੰਨ ਯਾਦ ਕਰਾਉਣਾ, ਸ਼ਾਇਦ ਤੁਹਾਨੂੰ ਯਾਦ ਆ ਜਾਵੇ। ਉੱਨੀ ਸੌ ਵੀਹ ਦੇ ਵਿੱਚ ਇਹ ਅੰਦੋਲਨ ਸੀ ਜਿਹੜਾ ਉਹ ਸ਼ੁਰੂ ਕੀਤਾ ਗਿਆ ਸੀਗਾ। ਠੀਕ ਹੈ, ਫਿਰ ਕੀ ਹੋਇਆ? ਮਹਾਤਮਾ ਗਾਂਧੀ ਜੀ ਨੇ ਆਪਣੀ ਕੇਸਰੇ ਹਿੰਦ ਦੀ ਉਪਾਧੀ ਸੀ ਜਿਹੜੀ ਅੰਗਰੇਜ਼ਾਂ ਨੇ ਉਹਨਾਂ ਨੂੰ ਦਿੱਤੀ, ਉਹ ਵਾਪਸ ਕਰਤੀ ਸੀ। ਠੀਕ ਹੈ, ਕਿਉਂਕਿ ਉਹਨਾਂ ਨੇ ਸਰਕਾਰ ਦਾ ਵਿਰੋਧ ਸ਼ੁਰੂ ਕਰਤਾ ਸੀ। ਪਰ ਇਹ ਅੰਦੋਲਨ ਸੀ ਦੋ ਸਾਲ ਹੀ ਚੱਲ ਸਕਿਆ। ਠੀਕ ਹੈ, ਇੱਕ ਚੋਰਾ ਚੋਰੀ ਜਿਹੜਾ ਸਥਾਨ ਸੀ, ਠੀਕ ਹੈ, ਉੱਥੇ ਕੀ ਹੋਇਆ? ਜਿਹੜੀ ਭੀੜ ਸੀ ਉਹਨੇ ਬਾਈ ਜਿਹੜੇ ਸੀਗੇ ਨੇ ਜਿਹੜੇ ਸਿਪਾਹੀ ਸੀ, ਪੁਲਿਸ ਵਾਲੇ ਸੀ, ਉਹਨਾਂ ਨੂੰ ਇੱਕ ਥਾਣੇ ਨੂੰ ਜਾਲ ਕੇ ਮਾਰ ਦਿੱਤਾ ਸੀ। ਤਾਂ ਜਿਸ ਦੇ ਵਿਰੋਧ ਦੇ ਵਿੱਚ ਜਿਹੜਾ ਸੀ ਫਿਰ ਇਹ ਅੰਦੋਲਨ ਬਾਰਾਂ ਦੋਲੀ ਜਗ੍ਹਾ ਦੇ ਵਿੱਚੋਂ ਸੀਗਾ, ਇਹਨੂੰ ਕੀ ਕਰ ਦਿੱਤਾ ਗਿਆ? ਮਹਾਤਮਾ ਗਾਂਧੀ ਜੀ ਨੇ ਮੁਲਤਵੀ ਕਰਤਾ ਸੀਗਾ। ਠੀਕ ਆ, ਤਾਂ ਇਸ ਅੰਦੋਲਨ ਦਾ ਨਾਮ ਸੀਗਾ ਬੱਚਿਓ ਸਿਵਲ ਨਾਫਰਮਾਨੀ ਅੰਦੋਲਨ। ਠੀਕ ਹੈ, ਹੁਣ ਤੁਸੀਂ ਮੈਨੂੰ ਜਿਹੜਾ ਕਮੈਂਟਸ ਦੇ ਵਿੱਚ ਦੱਸੋਗੇ ਕਿ ਭਾਰਤ ਛੱਡੋ ਅੰਦੋਲਨ ਕਦੋਂ ਚਲਾਇਆ ਗਿਆ। ਠੀਕ ਹੈ, ਕਮੈਂਟਸ ਦੇ ਵਿੱਚ ਜਵਾਬ ਜ਼ਰੂਰ ਦਿਆ ਕਰੋ ਤਾਂ ਕਿ ਤੁਹਾਡੀ ਐਕਟਿਵਨੈਸ ਦਾ ਪਤਾ ਲੱਗੇ ਕਿ ਤੁਸੀਂ ਕਿੰਨੇ ਕੁ ਜਿਹੜੀ ਐਕਟਿਵ ਹੋ ਕੇ ਵੀਡੀਓਜ਼ ਨੇ ਜਿਹੜੀਆਂ ਉਹ ਦੇਖਦੇ ਹੋ ਤੇ ਤੁਹਾਨੂੰ ਕਿੰਨੀ ਕੁ ਜਾਣਕਾਰੀ ਹੁਣ ਤੱਕ ਪ੍ਰਾਪਤ ਵੀ ਹੈਗੀ ਆ, ਕਿਉਂਕਿ ਪੇਪਰ ਚਾਰ ਦਸੰਬਰ ਨੂੰ ਹੋਣਾ, ਬਹੁਤ ਜ਼ਿਆਦਾ ਦਿਨ ਤੁਹਾਡੇ ਕੋਲ ਨਹੀਂ ਹੈਗੇ। ਭਾਰਤ ਦਾ ਉਹ ਰਾਜ ਦਾ ਨਾਮ ਦੱਸੋ ਜੋ ਕਣਕ ਪੈਦਾ ਕਰਨ ਵਿੱਚ ਸਭ ਤੋਂ ਮੋਹਰੀ ਰਾਜ ਹੈ। ਠੀਕ ਹੈ, ਕਣਕ ਸਭ ਤੋਂ ਜ਼ਿਆਦਾ ਕਿੱਥੇ ਪੈਦਾ ਹੁੰਦੀ ਹੈ ਬੱਚਿਓ? ਏਰੀਆ ਵਾਈਜ਼ ਹੀ ਦੇਸ਼ ਜਿਹੜਾ ਹੈ ਉਹ ਜਨਸੰਖਿਆ ਪੱਖੋਂ ਸਭ ਤੋਂ ਵੱਡਾ ਏਰੀਆ ਕਾਫੀ ਜ਼ਿਆਦਾ ਹੈ, ਉਹ ਹੈਗਾ ਸਾਡਾ ਉੱਤਰ ਪ੍ਰਦੇਸ਼। ਠੀਕ, ਤੇ ਜੇ ਚਾਵਲ ਦੀ ਗੱਲ ਕਰਦੇ ਹਾਂ ਤਾਂ ਉਹ ਸਭ ਤੋਂ ਜ਼ਿਆਦਾ ਪੈਦਾ ਹੁੰਦੇ ਨੇ ਪੱਛਮੀ ਬੰਗਾਲ ਦੇ ਵਿੱਚ। ਦੂਸਰੇ ਨੰਬਰ ਤੇ ਜਿਹੜੇ ਨਾ ਹੈ ਉਹ ਚਾਵਲ ਨੇ ਪੈਦਾ ਹੁੰਦੇ ਆ ਉੱਤਰ ਪ੍ਰਦੇਸ਼ ਦੇ ਵਿੱਚ ਹੀ। ਠੀਕ ਹੈ, ਤੇ ਕਣਕ ਜਿਹੜੀ ਦੂਜੇ ਨੰਬਰ ਤੇ ਮੱਧ ਪ੍ਰਦੇਸ਼, ਤੇ ਪੰਜਾਬ ਦਾ ਨੰਬਰ ਹੈ ਜਿਹੜਾ ਉਹ ਕਣਕ ਤੇ ਚਾਵਲਾਂ ਵਿੱਚ ਕਿੰਨਾ ਹੈ, ਇਹ ਵੀ ਤੁਸੀਂ ਮੈਨੂੰ ਕਮੈਂਟ ਦੇ ਵਿੱਚ ਦੱਸਣਾ ਹੈਗਾ। ਸੰਸਾਰ ਦੇ ਕਿਸ ਦੇਸ਼ ਨੂੰ ਉਦਯੋਗਿਕ ਕ੍ਰਾਂਤੀ ਦਾ ਜਨਮ ਸਥਾਨ ਮੰਨਿਆ ਜਾਂਦਾ ਹੈ? ਠੀਕ ਹੈ, ਇੰਗਲੈਂਡ ਨੂੰ। ਠੀਕ, ਸਭ ਤੋਂ ਪਹਿਲਾਂ ਜਿਹੜਾ ਉਹ ਉਦਯੋਗਿਕ ਕ੍ਰਾਂਤੀ ਸੀ ਉਹ ਇੰਗਲੈਂਡ ਦੇ ਵਿੱਚ ਆਈ, ਜਿਸ ਕਰਕੇ ਉਹਨੇ ਸਾਰੀ ਦੁਨੀਆ ਦੇ ਉੱਤੇ ਇੱਕ ਤਰ੍ਹਾਂ ਨਾਲ ਬਸਤੀਵਾਦ ਦੇ ਵਿੱਚ ਸਾਮਰਾਜ ਸਥਾਪਿਤ ਕੀਤਾ। ਅੱਗੇ ਹੈ ਨਕਸ਼ੇ ਨੂੰ ਧਿਆਨ ਨਾਲ ਦੇਖੋ, ਕਿਹੜਾ ਜੈਵ ਭੂਗੋਲਿਕ ਜ਼ੋਨ ਦਿਖਾਇਆ ਗਿਆ ਹੈ। ਠੀਕ ਹੈ, ਇਹਦੇ ਸੰਬੰਧੀ ਆਪਾਂ ਨੇ ਭੂਗੋਲਿਕ ਨਕਸ਼ਾ ਭਾਰਤ ਦਾ ਕਰਿਆ ਸੀ, ਉਹਦੇ ਵਿੱਚ ਸਾਰੇ ਆਪਾਂ ਜਿਹੜੇ ਹੈਗੇ ਆ ਉਹ ਭੂਗੋਲਿਕ ਤੌਰ ਤੇ ਭਾਰਤ ਦੀ ਜਿਹੜੀ ਵੰਡ ਆ ਉਹ ਆਪਾਂ ਨੇ ਕਰੀ ਸੀ। ਤਾਂ ਤੁਹਾਨੂੰ ਯਾਦ ਹੋਊਗਾ ਕਿ ਆਹ ਜਿਹੜਾ ਹਿੱਸਾ ਹੈ ਇਹਨੂੰ ਅਸੀਂ ਕੀ ਕਹਿੰਦੇ ਹਾਂ ਬੱਚਿਓ? ਪੱਛਮੀ ਘਾਟ। ਤੇ ਅਗਰ ਮਾਰੂਥਲੀ ਖੇਤਰ ਦੀ ਗੱਲ ਕਰੀਏ ਤਾਂ ਸਾਡੇ ਕੋਲ ਆਹ ਵਾਲਾ ਏਰੀਆ ਮਾਰੂਥਲੀ ਖੇਤਰ ਦੇ ਵਿੱਚ ਆਉਂਦਾ ਹੈ। ਠੀਕ ਹੈ, ਅਰਧ ਖੁਸ਼ਕ ਖੇਤਰ ਇਸ ਤੋਂ ਅੱਗੇ ਵਾਲਾ ਖੇਤਰ ਹੈ ਆਹ ਵਾਲਾ। ਠੀਕ, ਉਸ ਤੋਂ ਬਾਅਦ ਹਿਮਾਲਿਆ ਪਰਬਤ ਦੀ ਜਿਹੜੇ ਹਿਮਾਲਿਆਈ ਖੇਤਰ ਹੈ ਉਹ ਸਾਡੇ ਕੋਲ ਆਹ ਵਾਲਾ ਖੇਤਰ ਹੈਗਾ ਉੱਪਰ। ਠੀਕ, ਫਿਰ ਹੈ ਪਾਈ ਚਾਰਟ ਦੇ ਆਧਾਰ ਤੇ ਦੱਸੋ ਕਿੰਨੇ ਪ੍ਰਤੀਸ਼ਤ ਲੋਕ ਅਨਪੜ੍ਹ ਹਨ। ਹੁਣ ਦੇਖੋ ਕੁਐਸਚਨ ਧਿਆਨ ਨਾਲ ਸਮਝਿਆ ਕਰੋ, ਫਿਰ ਉਹਨੂੰ ਹੱਲ ਕਰਨਾ। ਲੋਕ ਅਨਪੜ੍ਹ ਨੇ, ਠੀਕ ਹੈ। ਹੁਣ ਸਾਨੂੰ ਦੱਸਿਆ ਕੀ ਗਿਆ ਆ ਇਹਦੇ ਵਿੱਚ? ਅਨਪੜ੍ਹ ਮਰਦ ਦੱਸੇ ਨੇ ਤੇ ਅਨਪੜ੍ਹ ਔਰਤਾਂ ਦੱਸੀਆਂ ਨੇ, ਪੜ੍ਹੇ ਲਿਖੇ ਔਰਤਾਂ ਤੇ ਪੜ੍ਹੇ ਲਿਖੇ ਮਰਦ। ਹੁਣ ਉਹਨੇ ਪੁੱਛਿਆ ਲੋਕ ਜਾਣੀ ਕਿ ਕੀ, ਦੋਨਾਂ ਨੂੰ ਅਸੀਂ ਕੀ ਕਰਾਂਗੇ? ਪਲੱਸ ਕਰਾਂਗੇ। ਤਾਂ ਚੌਵੀ ਚ ਅੱਠ ਜਦੋਂ ਜੋੜਦੇ ਹਾਂ ਤਾਂ ਸਾਡੇ ਕੋਲ ਕਿੰਨਾ ਪ੍ਰਾਪਤ ਹੁੰਦਾ ਹੈ ਸਾਨੂੰ? ਬੱਤੀ ਪ੍ਰਤੀਸ਼ਤ। ਠੀਕ ਹੈ, ਤਾਂ ਇਸ ਕਰਕੇ ਇਸ ਚੀਜ਼ ਦਾ ਖਿਆਲ ਰੱਖਣਾ ਕਿ ਉਹ ਸਾਨੂੰ ਸਟੇਟਮੈਂਟ 'ਚ ਪੁੱਛਦਾ ਕਿਸ ਤਰ੍ਹਾਂ ਹੈ, ਕਿਤੇ ਘਟਾਓ ਵੀ ਹੋ ਸਕਦੀ ਹੈ, ਕਿਤੇ ਪਲੱਸ ਵੀ ਹੋ ਸਕਦੀ ਹੈ। ਠੀਕ ਹੈ, ਉਸ ਤੋਂ ਬਾਅਦ ਹੈ ਹੇਠ ਲਿਖੀਆਂ ਦੋ ਕੰਪਨੀਆਂ ਨੇ A ਤੇ B, ਇਹ ਵੀ ਪਾਈ ਚਾਰਟ ਹੀ ਹੈ, bar graph, pie chart, flow chart, ਇਹ ਸਾਰੇ ਧਿਆਨ ਦੇ ਨਾਲ ਤੁਸੀਂ ਤੁਹਾਨੂੰ ਪੜ੍ਹਨੇ ਆਉਣੇ ਚਾਹੀਦੇ ਆ। ਬੜਾ ਬੇਸਿਕ ਜਿਹਾ ਕੁਐਸਚਨ ਇਹਨਾਂ ਵਿੱਚੋਂ ਤੁਹਾਨੂੰ ਆਊਗਾ। ਠੀਕ ਹੈ, ਮੈਥ ਦੀ ਤਰ੍ਹਾਂ ਬਹੁਤ ਟਫ ਕੁਐਸਚਨ ਨਹੀਂ ਆਣੇ। ਖਰਚਾ ਦਿੱਤਾ ਗਿਆ ਹੈ, ਪਾਈ ਚਾਰਟ ਵਿੱਚ ਉਹਨਾਂ ਦੇ ਵੱਖ-ਵੱਖ ਖੇਤਰਾਂ ਵਿੱਚ ਮਹੀਨੇਵਾਰ ਖਰਚੇ ਦਾ ਵਿਸ਼ਲੇਸ਼ਣ ਹੈ। ਹੁਣ ਦੱਸਣਾ ਕੀ ਹੈ, ਕੰਪਨੀ B ਆਪਣੇ ਕਰਮਚਾਰੀਆਂ ਤੇ ਤੇ ਕੱਚੇ ਮਾਲ, ਯਾਨੀ ਕਿ ਦੋ ਚੀਜ਼ਾਂ ਉਹਨੇ ਲੈ ਲਈਆਂ, ਇੱਕ ਕਰਮਚਾਰੀ, ਇੱਕ ਕੱਚਾ ਮਾਲ, ਕੰਪਨੀ A ਨਾਲੋਂ ਕਿੰਨੇ ਪ੍ਰਤੀਸ਼ਤ ਵੱਧ ਖਰਚਾ ਕਰਦੀ ਹੈ। ਹੁਣ ਅਸੀਂ ਪਹਿਲਾਂ ਕੀ ਆ, ਪਹਿਲਾਂ ਅਸੀਂ ਕੱਚਾ ਮਾਲ ਤੇ ਕਰਮਚਾਰੀ ਇਹਨਾਂ ਦੋਨਾਂ ਦਾ ਜਿਹੜਾ ਕੁੱਲ ਹੈ ਉਹ ਦੇਖਾਂਗੇ ਕੰਪਨੀ A 'ਚ ਕਿੰਨਾ ਕਿੰਨਾ ਹੈਗਾ ਉਰੇ ਅਠਤਾਲੀ ਪਰਸੈਂਟ ਅਗਰ ਦੋਨਾਂ ਨੂੰ ਜੋੜਦੇ ਆ। ਠੀਕ ਹੈ, ਤੇ ਜਿਹੜੀ ਕੰਪਨੀ B ਹੈ ਉਹਦੇ ਵਿੱਚ ਕਿੰਨਾ ਹੈਗਾ? ਉੱਨੀ ਪਰਸੈਂਟ ਤੇ ਚੌਂਤੀ ਪਰਸੈਂਟ। ਤਾਂ ਇਹਨੂੰ ਜਦੋਂ ਜੋੜਦੇ ਹਾਂ ਤਾਂ ਸਾਡੇ ਕੋਲ ਕਿੰਨਾ ਬਣ ਗਿਆ? ਤਰਵੰਜਾ ਪਰਸੈਂਟ। ਠੀਕ ਹੈ, ਹੁਣ ਉਹਨੇ ਕੀ ਕਿਹਾ, ਕਹਿੰਦਾ ਜਿਹੜੀ B company ਆ ਉਹ ਕਿੰਨਾ ਵੱਧ ਕਰਦੀ ਹੈ, ਤਾਂ ਕਿੰਨਾ ਵੱਧ ਕਰਦੀ ਹੈ? ਅਗਰ ਤਰਵੰਜਾ ਤੋਂ ਅਠਤਾਲੀ ਅਸੀਂ ਘਟਾਉਂਦੇ ਹਾਂ ਤਾਂ ਸਾਡੇ ਕੋਲ ਕਿੰਨਾ ਆ ਜਾਂਦਾ ਬੱਚਿਓ ਜਿਹੜਾ ਹੈ ਆਨਸਰ? ਪੰਜ ਪਰਸੈਂਟ। ਠੀਕ ਹੈ, ਚਿੱਤਰ ਵਿੱਚ ਦਿਖਾਈ ਗਈ ਇਮਾਰਤ ਨਵੀਂ ਦਿੱਲੀ ਵਿੱਚ ਸਥਿਤ ਹੈ। ਨਵੀਂ ਦਿੱਲੀ ਦੀਆਂ ਜਿਹੜੀਆਂ ਬਿਲਡਿੰਗਸ ਨੇ, ਚਾਹੇ ਨਵੀਂ ਦਿੱਲੀ ਦੀਆਂ, ਚਾਹੇ ਜਿਹੜਾ ਚਾਰ ਮੀਨਾਰ ਹੈ, ਇਹਦੇ ਲਈ ਤੁਸੀਂ ਜਿਹੜੀ ਹੈ ਉਹ ਸੱਤਵੀਂ ਦੀ ਜਿਹੜੀ ਕਿਤਾਬ ਹੈਗੀ ਆ, ਠੀਕ ਹੈ, ਉਹਦੇ ਵਿੱਚ ਦਿੱਲੀ ਨਾਲ ਸੰਬੰਧਿਤ ਤੇ ਭਾਰਤ ਦੇ ਜਿਹੜੇ ਸਾਰੇ ਜਿਹੜੀਆਂ ਬਿਲਡਿੰਗਸ ਨੇ, ਨਿਰਮਾਣ ਕਲਾ, ਉਹਦੇ ਬਾਰੇ ਦੱਸਿਆ ਹੋਇਆ, ਉਹਨੂੰ ਜ਼ਰੂਰ ਦੇਖਿਓ। ਠੀਕ ਹੈ, ਸੱਤਵੀਂ ਦੀ ਕਿਤਾਬ ਹੈ, ਉਹਨੂੰ ਜ਼ਰੂਰ ਦੇਖਿਓ ਸਮਾਜਿਕ ਵਿਗਿਆਨ ਦੀ, ਉਹਦੇ ਵਿੱਚ ਤੁਹਾਨੂੰ ਸਾਰੀਆਂ ਬਿਲਡਿੰਗਸ ਬਾਰੇ ਮੁੱਖ ਮੁੱਖ ਬਾਰੇ ਜਾਣਕਾਰੀ ਜਿਹੜੀ ਉਹ ਮਿਲ ਜਾਏਗੀ।
ਠੀਕ। ਹੁਣ ਇਹ ਸਾਰੀਆਂ ਜਿਹੜੀਆਂ ਬਿਲਡਿੰਗਸ ਨੇ ਤੁਹਾਨੂੰ ਦਿਖਾਈ ਹੋਈ ਆ, ਇਹ ਕੀ ਹੈ ਬੱਚਿਓ? ਇਹ ਹੈਗਾ ਸਾਡਾ ਰਾਸ਼ਟਰਪਤੀ ਭਵਨ, ਠੀਕ ਹੈ। ਇੰਡੀਆ ਗੇਟ ਦੀ ਤਸਵੀਰ ਤੁਹਾਨੂੰ ਲਾਲ ਕਿਲੇ ਦੀ ਪਤਾ, ਸੰਸਦ ਭਵਨ ਦੀ ਪਤਾ। ਹੁਣ ਸੰਸਦ ਭਵਨ ਹੈ ਜਿਹੜਾ, ਹੁਣ ਪਹਿਲਾਂ ਪੁਰਾਣਾ ਸੀ ਜੋ ਸਾਡੇ ਨੋਟਾਂ ਦੇ ਉੱਤੇ ਜਾਂ ਵੈਸੇ ਜਿਨ੍ਹਾਂ 'ਚ ਪਿਲਰਸ ਦੀ ਗੋਲ ਤਸਵੀਰ ਆਉਂਦੀ ਆ। ਹੁਣ ਸਾਡਾ ਜਿਹੜਾ ਸੰਸਦ ਭਵਨ ਹੈ, ਠੀਕ ਹੈ, ਉਹ ਸਾਡੇ ਕੋਲ ਅਲੱਗ ਸ਼ੇਪ ਦਾ ਹੈਗਾ, ਠੀਕ ਹੈ। ਤਾਂ ਉਸ ਦੇ ਬਾਰੇ ਵੀ ਤੁਸੀਂ ਜਾਣਕਾਰੀ ਰੱਖਣੀ ਹੈਗੀ ਆ। ਚਾਹੇ ਉਹ ਹੈਦਰਾਬਾਦ ਦੇ ਵਿੱਚ ਸਾਡੇ ਕੋਲ ਜਿਹੜਾ ਹੈ ਚਾਰ ਮੀਨਾਰ ਹੈ, ਠੀਕ ਹੈ। ਤਾਂ ਇਸ ਤਰ੍ਹਾਂ ਸਾਰੀਆਂ ਬਿਲਡਿੰਗਸ ਬਾਰੇ ਜਾਣਕਾਰੀ ਲਈ ਸੱਤਵੀਂ ਦੀ ਪੁਸਤਕ ਨੂੰ ਜ਼ਰੂਰ ਇੱਕ ਵਾਰ ਤੁਸੀਂ ਦੇਖ ਲੈਣਾ ਹੈਗਾ ਆ, ਜਿਹੜੇ ਮਹੱਤਵਪੂਰਨ ਰਾਸ਼ਟਰੀ ਸਮਾਰਕ ਨੇ। ਉਸ ਤੋਂ ਬਾਅਦ ਹੈ ਸਾਡੇ ਕੋਲ ਕੁਐਸਚਨ ਨੰਬਰ ਇਕਹੱਤਰ, ਆਜ਼ਾਦੀ ਤੋਂ ਪਹਿਲਾਂ ਭਾਰਤ ਦੇ ਸੰਬੰਧ ਵਿੱਚ ਕਿਹੜਾ ਕਥਨ ਸਹੀ ਹੈ? ਠੀਕ ਹੈ, ਆਜ਼ਾਦੀ ਤੋਂ ਪਹਿਲਾਂ ਕੇਂਦਰੀ ਅਤੇ ਪ੍ਰਾਂਤਿਕ ਵਿਧਾਨ ਸਭਾਵਾਂ ਵਿੱਚ ਭਾਰਤੀ ਲੋਕਾਂ ਨੂੰ ਆਪਣੇ ਪ੍ਰਤੀਨਿਧੀ ਚੁਣਨ ਦਾ ਅਧਿਕਾਰ ਦਿੱਤਾ ਜਾਵੇ, ਠੀਕ ਹੈ। ਭਾਰਤੀ ਲੋਕਾਂ ਨੂੰ ਉਹਨਾਂ ਦੀ ਯੋਗਤਾ ਅਨੁਸਾਰ ਉੱਚੀ ਨੌਕਰੀਆਂ ਤੇ ਨਿਯੁਕਤ ਕੀਤਾ ਜਾਵੇ, ਠੀਕ ਹੈ। ਦੋਨੋਂ ਹੀ ਜਿਹੜਾ ਉਹ ਅਧਿਕਾਰ ਨਹੀਂ ਸਨ, ਵੋਟਾਂ ਦਾ ਅਧਿਕਾਰ ਵੀ ਹੈ ਨਹੀਂ ਸੀ ਤੇ ਉਚਿਤ ਜਿਹੜੀਆਂ ਯੋਗਤਾ ਦੇ ਅਨੁਸਾਰ ਉੱਚੀਆਂ ਨੌਕਰੀਆਂ ਤੇ ਨਿਯੁਕਤੀ ਵੀ ਜਿਹੜੀ ਸੀਗੀ ਉਹ ਉਹ ਨਹੀਂ ਸੀਗੀ, ਠੀਕ ਹੈ। ਤੇ ਇੱਕ ਤਰ੍ਹਾਂ ਨਾਲ ਦੇਖਿਆ ਜਾਵੇ ਸਾਡੇ ਦੋਨੋਂ ਹੀ ਜਿਹੜੇ ਨੇ ਉਹ ਇਹ ਬਾਅਦ ਵਿੱਚ ਕੁਛ ਇੱਕ ਜਿਹੜੀਆਂ ਜੌਬਸ ਨੇ ਉਹਨਾਂ 'ਚ ਪ੍ਰਾਪਤ ਕੀਤੀ ਸੀ, ਪਰ ਸਾਰੀਆਂ ਦੇ ਵਿੱਚ ਜਿਹੜੀਆਂ ਉੱਚੀਆਂ ਨੌਕਰੀਆਂ ਸੀ ਉਹਨਾਂ 'ਚ ਨਿਯੁਕਤੀ ਨਹੀਂ ਸੀ। ਤਾਂ ਇਸ ਕਰਕੇ ਸਾਡੇ ਦੋਨੋਂ ਕੁਐਸਚਨ ਕੀ ਨੇ ਇਹ, ਠੀਕ ਨੇ, ਗਲਤ ਨੇ। ਉਸ ਤੋਂ ਬਾਅਦ ਹੈ, ਉਹ ਕਿਹੜੀ ਖੇਤੀ ਹੈ ਜਿੱਥੇ ਖਾਦਾਂ, ਸਿੰਚਾਈ ਆਦਿ ਸਾਧਨਾਂ ਦੀ ਵਰਤੋਂ ਕਰਕੇ ਜ਼ਿਆਦਾ ਝਾੜ ਲਿਆ ਜਾਂਦਾ ਹੈ? ਬੱਚਿਓ, ਲਿਆ ਤਾਂ ਸਾਰੀਆਂ ਖੇਤੀਆਂ ਦੇ ਵਿੱਚ ਹੀ ਜਾਂਦਾ ਹੈ, ਪਰ ਇਸ ਦੀ ਅਸੀਂ ਵਰਤੋਂ ਜ਼ਿਆਦਾ ਕਰਦੇ ਹੈਗੇ ਆ ਸੰਘਣੀ ਖੇਤੀ ਦੇ ਵਿੱਚ, ਜਦੋਂ ਅਸੀਂ ਕੀ ਕਰਦੇ ਹਾਂ, ਇੱਕ ਦੇ ਨਾਲ ਹੀ ਜਿਹੜੀਆਂ ਨੇ ਉਹ ਵੱਧ ਫਸਲਾਂ ਉਗਾਉਣ ਦੀ, ਇੱਕ ਤੋਂ ਵੱਧ ਫਸਲਾਂ ਉਗਾ ਕੇ ਅਸੀਂ ਥੋੜ੍ਹੀ ਜ਼ਮੀਨ ਦੇ ਵਿੱਚੋਂ ਜ਼ਿਆਦਾ ਤੋਂ ਜ਼ਿਆਦਾ ਝਾੜ ਪ੍ਰਾਪਤ ਕਰਨਾ ਚਾਹੁੰਦੇ ਹੈਗੇ ਆ, ਠੀਕ ਹੈ ਜੀ। ਵਿਦਿਆਰਥੀਓ, ਹੁਣ ਆਪਾਂ ਹੱਲ ਕਰਾਂਗੇ ਕੁਐਸਚਨ ਨੰਬਰ ਜਿਹੜਾ ਸਾਡੇ ਕੋਲ ਤਿਹੱਤਰ ਹੈਗਾ ਆ, ਠੀਕ ਹੈ। ਉਹਦੇ ਵਿੱਚ ਕੀ ਹੈ ਸਾਡੇ ਕੋਲ, ਜਿਹੜਾ ਸਾਈਮਨ ਕਮਿਸ਼ਨ ਹੈ ਉਹ ਕਦੋਂ ਆਉਂਦਾ ਹੈ? ਉੱਨੀ ਸੌ ਅਠਾਈ ਦੇ ਵਿੱਚ, ਜਿਹਦਾ ਵਿਰੋਧ ਕਰਦੇ ਹੋਏ ਲਾਲਾ ਲਾਜਪਤ ਰਾਏ ਜੀ ਦਾ ਵੀ ਕੀ ਹੁੰਦਾ ਹੈ, ਸ਼ਹੀਦੀ ਪ੍ਰਾਪਤ ਕਰਦੇ ਨੇ। ਰੋਲਟ ਐਕਟ ਹੈ ਜਿਹੜਾ ਉਹ ਸਾਨੂੰ ਉੱਨੀ ਸੌ ਉੱਨੀ ਦੇ ਵਿੱਚ, ਜਿਹਦੇ ਵਿਰੋਧ ਦੇ ਵਿੱਚ ਜਲਿਆਂਵਾਲੇ ਬਾਗ ਦੇ ਵਿੱਚ ਕੀ ਕੀਤਾ ਗਿਆ ਸੀਗਾ, ਇਕੱਠ ਕੀਤਾ ਗਿਆ ਸੀ, ਜਿਹਦੇ ਨਾਲ ਜਲਿਆਂਵਾਲੇ ਬਾਗ ਜਿਹੜੀ ਹੱਤਿਆਕਾਂਡ ਹੈ ਹੁੰਦਾ। ਰੋਲਟ ਐਕਟ ਉਹੀ ਸੀਗਾ ਜਿਹਦੇ ਵਿੱਚ ਨੋ ਅਪੀਲ ਨੋ ਦਲੀਲ ਦਾ ਸਾਡੇ ਕੋਲ ਮੁੱਦਾ ਆਉਂਦਾ ਹੈ। ਜਿਹੜਾ ਕੈਬਨਿਟ ਮਿਸ਼ਨ ਹੈ, ਠੀਕ ਹੈ, ਇਹ ਉੱਨੀ ਸੌ ਛਿਆਲੀ ਦੇ ਵਿੱਚ ਆਉਂਦਾ। ਤੇ ਨੌਜਵਾਨ ਭਾਰਤ ਸਭਾ ਜਿਹੜੀ ਭਗਤ ਸਿੰਘ ਤੇ ਉਸਦੇ ਸਾਥੀਆਂ ਦੁਆਰਾ ਸਥਾਪਿਤ ਕੀਤੀ ਗਈ, ਉਹ ਕਦੋਂ ਕੀਤੀ ਗਈ? ਉੱਨੀ ਸੌ ਛੱਬੀ ਦੇ ਵਿੱਚ। ਤਾਂ ਹੁਣ ਅਸੀਂ ਇਹ ਆਪਸ਼ਨਸ ਜਿਹੜੇ ਦੇਖਾਂਗੇ, ਇੱਕ ਦਾ ਕੀ ਹੈ? ਸੱਸਾ। ਹੁਣ ਸੱਸਾ ਸਾਨੂੰ ਤਿੰਨ ਦਾ ਦਿੱਤਾ ਹੋਇਆ, ਠੀਕ ਹੈ। ਤੇ ਦੂਸਰੇ ਦਾ ਸਾਡੇ ਕੋਲ ਆਪਸ਼ਨ ਕੀ ਆ ਗਿਆ? ਈੜੀ। ਤਾਂ ਈੜੀ ਸਾਡੇ ਕੋਲ ਫੇਰ ਇੱਥੇ ਦੋ ਦੇ ਵਿੱਚ ਦਿੱਤਾ ਹੈ, ਬੀ ਤੇ ਸੀ ਦੇ ਵਿੱਚ, ਠੀਕ ਹੈ ਨਾ, ਸੌਰੀ, ਏ ਤੇ ਬੀ ਦੇ ਵਿੱਚ। ਤਾਂ ਉਸ ਤੋਂ ਬਾਅਦ ਸਾਡੇ ਕੋਲ ਹੈਗਾ ਤੀਸਰਾ ਹੈ ਸਾਡਾ ਐੜਾ। ਤਾਂ ਤੀਸਰਾ ਐੜਾ ਹੈ ਜਿਹੜਾ ਉਹ ਸਾਡੇ ਕੋਲ ਆਪਸ਼ਨ ਆਉਂਦਾ ਹੈਗਾ ਸੀ ਦੇ ਵਿੱਚ। ਤਾਂ ਸਾਡਾ ਜੋ ਰਾਈਟ ਆਪਸ਼ਨ ਹੈ ਉਹ ਕੀ ਹੈਗਾ ਆ? ਸੀ। ਉਸ ਤੋਂ ਬਾਅਦ ਹੈ, ਅੱਜ ਸੰਸਾਰ ਵਿਸ਼ਵ ਵਪਾਰ ਮੰਡੀ ਬਣ ਗਿਆ ਹੈ, ਠੀਕ ਹੈ। ਹੇਠ ਦਿੱਤਿਆਂ ਵਿੱਚੋਂ ਕਿਹੜਾ ਵਿਸ਼ਵ ਵਪਾਰ ਦਾ ਸਮਾਜਿਕ ਨੁਕਸਾਨ ਹੈ? ਇਹ ਆਪਾਂ ਕੁਐਸਚਨ ਸੇਮ ਤੇਰਾਂ ਨੰਬਰ ਸ਼ੀਟ ਦੇ ਵਿੱਚ ਕਰ ਚੁੱਕੇ ਹਾਂ। ਕਿਹੜਾ ਹੈ? ਸਾਡੀ ਕੀ ਹੋ ਗਈ ਆ? ਵਿਦੇਸ਼ੀ ਵਪਾਰਾਂ ਵਿੱਚ ਨਿਰਭਰਤਾ ਆ ਜਿਹੜੀ ਉਹ ਵੱਧ ਗਈ ਹੈਗੀ ਆ। ਉਸ ਤੋਂ ਇਲਾਵਾ ਸਾਨੂੰ ਨਕਸ਼ੇ ਦਾ ਪ੍ਰੇਖਣ ਕਰੋ, ਇਸ ਵਿੱਚ ਕੀ ਦਰਸਾਇਆ ਗਿਆ ਹੈ, ਠੀਕ ਹੈ। ਹੁਣ ਜਿਹੜੀ ਪਹਿਲਾਂ ਸਾਨੂੰ ਤੇਰਾਂ ਨੰਬਰ ਸ਼ੀਟ ਆਈ ਸੀ, ਉਹਦੇ ਵਿੱਚ ਸਾਨੂੰ ਇੱਥੋਂ ਵਾਪਸ ਮੁੜਦੀਆਂ ਪੌਣਾਂ ਦਿਖਾਈਆਂ ਗਈਆਂ ਸੀ ਸਰਦੀਆਂ ਦੀਆਂ। ਤਾਂ ਇਹ ਜਿਹੜੀਆਂ ਆ, ਮੈਂ ਕੱਲ੍ਹ ਹੀ ਇਹਦੇ ਤੇ ਵੀ ਵੀਡੀਓ ਬਣਾ ਕੇ ਹਟਿਆ ਮੌਨਸੂਨ ਪੌਣਾਂ ਦੀ ਦਿਸ਼ਾ ਤੇ। ਇਹ ਸਾਡੀਆਂ ਜਿਹੜੀਆਂ ਨੇ ਦਿਸ਼ ਕਿਹੜੀਆਂ ਨੇ? ਸਾਡੀਆਂ ਗਰਮੀ ਦੀਆਂ ਮੌਨਸੂਨ ਪੌਣਾਂ ਨੇ, ਜਿਹੜੀਆਂ ਅਰਬ ਸਾਗਰ ਤੋਂ ਜਿਹੜੀਆਂ ਉੱਠਦੀਆਂ ਨੇ, ਜਿਨ੍ਹਾਂ ਨੂੰ ਅਸੀਂ ਦੱਖਣ ਪੱਛਮੀ ਮੌਨਸੂਨ ਵੀ ਕਹਿੰਦੇ ਹਾਂ, ਠੀਕ ਹੈ, ਜਿਹਦੇ ਨਾਲ ਨੱਬੇ ਪਰਸੈਂਟ ਵਰਖਾ ਜਿਹੜੀ ਭਾਰਤ ਦੇ ਵਿੱਚ ਹੁੰਦੀ ਹੈਗੀ ਹੈ। ਉਸ ਤੋਂ ਬਾਅਦ ਹੈ ਜਿਹੜੀ ਆ ਕਹਾਣੀ ਦਿੱਤੀ ਹੈ ਕਿ ਅਮਨ ਆਪਣੇ ਦੋਸਤ ਦੇ ਪਿੰਡ ਗਿਆ, ਉੱਥੇ ਉਸਨੇ ਦੇਖਿਆ ਕਿ ਪਿੰਡ ਦੇ ਛੱਪੜ ਵਿੱਚ ਲੋਕ ਕੂੜਾ ਕਰਕਟ ਸੁੱਟ ਰਹੇ ਹਨ, ਜਿਸ ਨਾਲ ਛੱਪੜ ਦਾ ਪਾਣੀ ਬਹੁਤ ਜ਼ਿਆਦਾ ਪ੍ਰਦੂਸ਼ਿਤ ਹੋ ਰਿਹਾ, ਠੀਕ ਹੈ। ਪਾਣੀ ਕੁਦਰਤ ਦਾ ਇੱਕ ਜ਼ਰੂਰੀ ਸਰੋਤ ਹੈ। ਅਮਨ ਮੁੱਦੇ ਤੇ ਗੱਲ ਕਰਨਾ ਚਾਹੁੰਦਾ ਹੈ। ਕੁਝ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਸਫਾਈ ਕਰਨਾ ਉਹਨਾਂ ਦੀ ਜ਼ਿੰਮੇਵਾਰੀ ਹੈ, ਠੀਕ ਹੈ, ਸਫਾਈ ਕਰਨਾ ਸਰਕਾਰ ਦੀ ਜ਼ਿੰਮੇਵਾਰੀ ਹੈ। ਉਹ ਸਹਿਯੋਗ ਤੋਂ ਇਨਕਾਰ ਕਰਦੇ ਹਨ। ਅਮਨ ਇਸ ਸਮੱਸਿਆ ਦਾ ਹੱਲ ਕਰਨ ਲਈ ਕਿਹੜਾ ਪ੍ਰਭਾਵਸ਼ਾਲੀ ਕਦਮ ਚੁੱਕੇਗਾ? ਠੀਕ ਹੈ, ਸਮੱਸਿਆ ਨੂੰ ਨਜ਼ਰਅੰਦਾਜ਼ ਨਜ਼ਰਅੰਦਾਜ਼ ਬੱਚਿਓ ਪੜ੍ਹਦੇ ਹਾਂ ਤਾਂ ਕੋਈ ਵੀ ਜਿਹੜੀ ਇੱਕ ਸਮੱਸਿਆ ਹੈ, ਚਾਹੇ ਸਮਾਜ ਦੀ ਹੋਵੇ, ਉਹਨੂੰ ਅਸੀਂ ਨਜ਼ਰਅੰਦਾਜ਼ ਨਹੀਂ ਕਰਦੇ, ਠੀਕ ਹੈ। ਵਾਤਾਵਰਨ ਪ੍ਰਤੀ ਸੁਚੇਤ ਨਿਵਾਸੀਆਂ ਦੀ ਮਦਦ ਨਾਲ ਸਫਾਈ ਮੁਹਿੰਮ ਦਾ ਆਯੋਜਨ ਕਰੇਗਾ, ਸਰਕਾਰੀ ਅਧਿਕਾਰੀ ਨੂੰ ਸ਼ਿਕਾਇਤ ਕਰੇਗਾ ਤੇ ਕਾਰਵਾਈ ਦੀ ਉਡੀਕ ਕਰੇਗਾ, ਠੀਕ ਹੈ। ਇਹ ਕੀਤਾ ਜਾ ਸਕਦਾ, ਪਰ ਜੋ ਇਮੀਡੀਏਟ ਕੰਮ ਹੈ, ਸਾਰੇ ਕੰਮ ਸਰਕਾਰ ਹੀ ਨਹੀਂ ਕਰਦੇ, ਸਾਨੂੰ ਖੁਦ ਵੀ ਉਹਦੇ ਵਿੱਚ ਹਿੱਸਾ ਲੈਣਾ ਬਣਦਾ ਹੈਗਾ। ਪਿੰਡ ਵਾਸੀਆਂ ਨਾਲ ਲੜਾਈ ਝਗੜਾ ਕਰੇਗਾ? ਨਹੀਂ, ਲੜਾਈ ਝਗੜਾ ਕਦੇ ਵੀ ਕਿਸੇ ਸਮੱਸਿਆ ਦਾ ਹੱਲ ਨਹੀਂ ਹੋਊਗਾ। ਪੜ੍ਹਿਆ ਲਿਖਿਆ ਬੰਦਾ ਹੈ ਜਿਹੜਾ, ਉਹ ਹਮੇਸ਼ਾ ਕੀ ਕਰਦਾ ਆ? ਸੁਚੇਤ ਕਰੇਗਾ ਤੇ ਸਫਾਈ ਮੁਹਿੰਮ ਦਾ ਉੱਥੇ ਆਯੋਜਨ ਕਰੇਗਾ। ਉਸ ਤੋਂ ਬਾਅਦ ਹੈ, ਇਹ ਵੀ ਆਪਾਂ ਕੁਐਸਚਨ ਕਰ ਚੁੱਕੇ ਹਾਂ, ਕਿਹੜੀ ਸੰਸਥਾ ਹੈ ਜਿਹੜੀ ਜੰਗਲੀ ਜੀਵਾਂ ਦੇ ਸੰਭਾਲ ਦੇ ਲਈ ਬਣਾਈ ਗਈ ਹੈ? ਉਹ ਹੈਗਾ ਇੰਡੀਅਨ ਬੋਰਡ ਆਫ ਜਿਹੜਾ ਵਾਈਲਡ ਲਾਈਫ, ਜਿਹੜਾ ਉੱਨੀ ਸੌ ਬਵੰਜਾ ਦੇ ਵਿੱਚ ਬਣਾਇਆ ਗਿਆ। ਜਿੰਨੇ ਚਾਈਲਡ ਜਿਹੜੇ ਚਿੜੀਆ ਘਰ ਨੇ, ਜ਼ੂਲੋਜੀਕਲ ਗਾਰਡਨ ਨੇ ਜਾਂ ਜਿਹੜੇ ਸਾਡੇ ਰੱਖਿਆ ਜਿਹੜੇ ਪਾਰਕ ਨੇ, ਉਹ ਸਾਰੇ ਇਹਨਾਂ ਦੇ ਅੰਡਰ ਹੀ ਬਣਾਏ ਜਾਂਦੇ ਨੇ। ਕਿਹੜਾ ਤੱਥ ਹੈ ਭਾਰਤ ਦੀ ਜੈਵਿਕ ਅਤੇ ਭੂਗੋਲਿਕ ਵਿਭਿੰਨਤਾ ਨੂੰ ਦਰਸਾਉਂਦਾ ਹੈ? ਠੀਕ ਹੈ, ਪੂਰੇ ਦੇਸ਼ ਵਿੱਚ ਜਲਵਾਯੂ ਦੀ ਇਕਸਾਰਤਾ, ਮੌਸਮ ਸਾਰੇ ਦੇਸ਼ ਦਾ ਇੱਕ ਹੈ? ਨਹੀਂ, ਗਲਤ ਗੱਲ ਹੈ। ਦੱਖਣ ਖੇਤਰ ਵਿੱਚ ਬਰਫ਼ ਨਾਲ ਢਕੇ ਪਹਾੜਾਂ ਦੀ ਮੌਜੂਦਗੀ? ਨਹੀਂ, ਠੀਕ ਹੈ। ਧਰਾਤਲ ਦੀਆਂ ਵੱਖ-ਵੱਖ ਕਿਸਮਾਂ, ਉੱਤਰ ਵਿੱਚ ਜਿਹੜੀਆਂ ਨੇ ਤਟਵਰਤੀ ਖੇਤਰਾਂ ਦੀ ਅਣਹੋਂਦ? ਨਹੀਂ, ਸਾਡੇ ਕੋਲ ਕੀ ਹੈਗਾ ਆ? ਧਰਾਤਲ ਦੀਆਂ ਵੱਖ-ਵੱਖ ਕਿਸਮਾਂ ਨੇ ਜਿਹੜੀਆਂ ਉਹ ਜੈਵਿਕ ਤੇ ਭੂਗੋਲਿਕ ਭਿੰਨਤਾ ਨੂੰ ਸਾਡੀ ਨੂੰ ਦਿਖਾਉਂਦੀਆਂ ਨੇ। ਉਸ ਤੋਂ ਬਾਅਦ ਹੈ ਭਾਰਤ ਦੇ ਛਾਇਆਦਾਰ ਖੇਤਰ ਦੇ ਵਿੱਚ, ਠੀਕ ਹੈ, ਦੱਸੋ ਕਿ ਕਿਸ ਪ੍ਰਕਾਰ ਦੀ ਮਿੱਟੀ ਮਿਲਦੀ ਹੈ? ਠੀਕ, ਆਪਾਂ ਹੁਣ ਹੀ ਜਿਹੜਾ ਉਹ ਗੱਲ ਕਰਕੇ ਹਟੇ ਹਾਂ ਇਹਦੇ ਬਾਰੇ, ਠੀਕ ਹੈ। ਇਹ ਜਿਹੜਾ ਏਰੀਆ ਹੈ ਤਕਰੀਬਨ ਪਾਕਿਸਤਾਨ ਦਾ ਦਿਖਾਇਆ ਹੋਇਆ ਆ, ਜਿਹੜਾ ਕੀ ਹੈਗਾ ਇੱਥੋਂ ਜਿਹੜੀਆਂ ਵਹਿਣ ਵਾਲੀਆਂ, ਠੀਕ ਹੈ, ਨਦੀਆਂ ਨੇ, ਸੌਰੀ, ਕੁਝ ਪਾਕਿਸਤਾਨ ਦੇ ਵਿੱਚ ਚਲਾ ਗਿਆ, ਪਰ ਜ਼ਿਆਦਾ ਹਿੱਸਾ ਇਹਨੇ ਇੱਥੇ ਸਾਨੂੰ ਕੀ ਦਿਖਾਤਾ? ਰਾਜਸਥਾਨ ਦਾ ਦਿਖਾਇਆ। ਤਾਂ ਜਿਹੜਾ ਖੁਸ਼ਕ ਤੇ ਰੇਤਲੀ ਮਿੱਟੀ ਹੈਗੀ ਆ, ਸਾਨੂੰ ਉਹ ਦਿਖਾਈ ਹੋਈ ਹੈਗੀ ਆ, ਕਿਉਂਕਿ ਆਪਾਂ ਭਾਰਤ ਦੇ ਸੰਦਰਭ 'ਚ ਹੀ ਗੱਲ ਕਰਨੀ ਆ, ਠੀਕ। ਉਸ ਤੋਂ ਬਾਅਦ ਹੈ, ਵਸਤੂਆਂ ਦੇ ਵੱਧਦੇ ਹੋਏ ਉਤਪਾਦਨ ਦਾ ਬਾਜ਼ਾਰ ਦੀਆਂ ਕੀਮਤਾਂ ਤੇ ਕੀ ਅਸਰ ਪਏਗਾ ਪੈਂਦਾ ਹੈ? ਬੱਚੇ, ਜਦੋਂ ਕਿਤੇ ਕੋਈ ਇਸ ਤਰ੍ਹਾਂ ਦੀ ਆਉਂਦਾ ਨਾ ਕੁਐਸਚਨ, ਇਹ ਥੋੜਾ ਡਾਊਟਫੁਲ ਵੀ ਹੋ ਸਕਦਾ, ਕਿਉਂਕਿ ਇਹ ਪਾਕਿਸਤਾਨ ਦੇ ਵਿੱਚ ਵੀ ਚਲਾ ਗਿਆ। ਜੇ ਇਹ ਨਦੀਆਂ ਵਾਲੇ ਪਾਸੇ ਦੀ ਗੱਲ ਕਰਦੇ ਹਾਂ ਤਾਂ ਇੱਥੇ ਇਹ ਜਲੋੜ੍ਹ ਮਿੱਟੀ ਵੀ ਇਹਦਾ ਆਨਸਰ ਜਿਹੜਾ ਹੈਗਾ ਉਹ ਬਣ ਸਕਦਾ ਹੈ, ਕਿਉਂਕਿ ਇੱਧਰ ਸਾਰੀਆਂ ਜਿਹੜੀਆਂ ਸਿੰਧ ਨਦੀ ਨਾਲ ਸੰਬੰਧਿਤ ਨਦੀਆਂ ਨੇ ਉਹ ਆਉਂਦੀਆਂ ਨੇ, ਠੀਕ ਹੈ। ਪਰ ਆਪਾਂ ਇਹਨੂੰ ਭਾਰਤ ਦੇ ਵਿੱਚ ਹੀ ਰਾਜਸਥਾਨ ਮੰਨ ਕੇ ਚੱਲਦੇ ਹਾਂ, ਗੁਜਰਾਤ ਦਾ ਕੁਝ ਹਿੱਸਾ, ਇਸ ਕਰਕੇ ਮੈਂ ਖੁਸ਼ਕ ਰੇਤਲੀ ਮਿੱਟੀ ਦਾ ਆਪਸ਼ਨ ਜਿਹੜਾ ਆਨਸਰ ਹੈ ਉਹ ਲਗਾਉਂਦਾ ਹੋਇਆ ਹੈ। ਵਸਤੂਆਂ ਦੇ ਵਧੇ ਹੋਏ ਉਤਪਾਦਨ ਦਾ ਬਾਜ਼ਾਰ ਦੀਆਂ ਕੀਮਤਾਂ ਤੇ ਕੀ ਅਸਰ ਪਏਗਾ? ਜਦੋਂ ਉਤਪਾਦਨ ਬਹੁਤ ਜ਼ਿਆਦਾ, ਤੁਸੀਂ ਦੇਖਿਆ ਹੋਣਾ, ਜਦੋਂ ਆਲੂ ਬਹੁਤ ਜ਼ਿਆਦਾ ਉਤਪਾਦਨ ਹੋ ਜਾਂਦਾ, ਕਿਸੇ ਵੀ ਚੀਜ਼ ਦੀ ਪ੍ਰੋਡਕਸ਼ਨ ਬਹੁਤ ਜ਼ਿਆਦਾ ਵੱਧ ਜਾਂਦੀ ਹੈ, ਤਾਂ ਕੀਮਤਾਂ ਕੀ ਘਟ ਜਾਂਦੀਆਂ ਨੇ? ਘਟ ਜਾਂਦੀਆਂ ਨੇ, ਠੀਕ ਹੈ। ਉਤਪਾਦਨ ਤੇ ਕੀਮਤਾਂ ਦਾ ਕੀ ਹੁੰਦਾ ਹੈ? ਆਪਸ ਦੇ ਵਿੱਚ ਉਲਟ ਸੰਬੰਧ ਹੁੰਦਾ ਆ, ਠੀਕ ਹੈ, ਮੰਗ ਤੇ ਪੂਰਤੀ ਦਾ, ਜਿਹੜੀ ਕਿ ਕੀਮਤਾਂ ਨੂੰ ਨਿਰਧਾਰਿਤ ਕਰਦੀ ਹੈ, ਠੀਕ ਹੈ। ਇਹ ਸੀਗਾ ਸਾਡਾ ਅੱਜ ਦਾ ਪੇਪਰ। ਉਮੀਦ ਕਰਦਾ ਹਾਂ ਤੁਹਾਡਾ ਸਾਰੇ ਕੁਐਸਚਨ ਸਹੀ ਹੋਣਗੇ ਤੇ ਵੀਡੀਓ ਤੁਹਾਨੂੰ ਅੱਛੀ ਲੱਗੀ ਹੋਊਗੀ। ਇਸ ਲਈ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰੋ, ਠੀਕ ਹੈ। ਤੇ ਅਗਲੇ ਚਾਰ ਦਸੰਬਰ ਦੀ ਤਿਆਰੀ ਲਈ ਐਨ ਅੱਛੇ ਤਰੀਕੇ ਦੇ ਨਾਲ ਸਾਰੀਆਂ ਵੀਡੀਓਜ਼ ਦੇਖੋ। ਜੇ ਆਪਣੇ ਅਧਿਆਪਕਾਂ ਨੇ ਸਾਰਿਆਂ ਨੇ ਤੁਹਾਨੂੰ ਉਹ ਸ਼ੀਟਸ ਹੱਲ ਵੀ ਕਰਾ ਦਿੱਤੀਆਂ ਨੇ ਤਾਂ ਉਹਨਾਂ ਨੂੰ ਜ਼ਰੂਰ ਦੇਖੋ, ਤੇ ਨਕਸ਼ਿਆਂ ਨਾਲ ਸੰਬੰਧਿਤ ਤੇ ਆ ਜਿਹੜੀਆਂ ਇੱਕ ਮੁੱਢਲੀਆਂ ਟਰਮਸ ਵਾਲੀ ਆ ਵੀਡੀਓ ਮੈਂ ਕੱਲ੍ਹ ਨੂੰ ਬਣਾ ਕੇ ਤੁਹਾਨੂੰ ਪਾਵਾਂਗਾ, ਠੀਕ ਹੈ, ਉਹਨੂੰ ਵੀ ਤੁਸੀਂ ਦੇਖਿਓ। ਸਦਾ ਖੁਸ਼ ਰਹੋ ਤੇ ਬਹੁਤ ਸਾਰੀ ਮਿਹਨਤ ਕਰੋ।